ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ। ਸੋ ਦੋਸਤੋ, ਅੱਜ ਮੈਂ ਟਾਂਡਾ ਉੜਮੜ ਦੇ ਵਿੱਚ ਅ, ਮੈਣੀ ਰੋਡ ਦੇ ਉੱਤੇ, ਔਰ ਇੱਥੇ ਜਿਹੜਾ ਇੱਥੋਂ ਦਾ ਕਾਰ ਬਾਜ਼ਾਰ ਆ ਬੜਾ ਮਸ਼ਹੂਰ ਆ। ਪਰ ਇੱਥੇ ਜਿਹੜੇ ਇਹ ਅੱਜ ਮੈਂ ਸ਼ਾਪ ਤੇ ਪਹੁੰਚਾਂਗਾ ਐੱਸ ਪੀ ਮੋਟਰ ਵਾਲਿਆਂ ਦੇ, ਔਰ ਉਹਨਾਂ ਦਾ ਜਿਹੜਾ ਕੰਮ ਹੈਗਾ ਵਾ ਇੱਕਦਮ ਬਹੁਤ ਵਧੀਆ ਹੈਗੀ ਹੁੰਦਾ, ਔਰ ਦੂਰੋਂ ਦੂਰੋਂ ਲੋਕ ਉਹਨਾਂ ਕੋਲ ਗੱਡੀਆਂ ਜਿਹੜੇ ਲੈਣ ਆਉਂਦੇ ਹੈਗੇ ਆ। ਸੋ ਉਹ ਅੱਜ ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ, ਔਰ ਉਹਨਾਂ ਕੋਲ ਸਾਰੇ ਹਰ ਪ੍ਰਕਾਰ ਦੀ ਜਿਹੜੀ ਗੱਡੀ ਮਿਲ ਜਾਂਦੀ ਆ, ਔਰ ਗੱਡੀਆਂ ਵੀਰ ਦੀਆਂ ਬਹੁਤ ਇੱਕ ਨੰਬਰ ਗੱਡੀਆਂ ਸਾਂਭ ਸੰਭਾਲ ਦੇ ਤੌਰ ਤੇ ਵੀ, ਔਰ ਜਿਹੜੀਆਂ ਗੱਡੀਆਂ ਲੋਕਾਂ ਕੋਲ ਲੈਂਦੇ ਵੀ ਆ ਜਿਹੜੀਆਂ, ਔਰ ਇੱਕਦਮ ਵਧੀਆ ਕੰਡੀਸ਼ਨ ਦੀਆਂ ਲੈਂਦੇ ਹੈਗੇ ਆ। ਔਰ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਗੱਡੀਆਂ ਵੀ ਦਿਖਾਵਾਂਗੇ ਵੀ ਗੱਡੀ 'ਚ ਕਿਹੜੇ ਕਿਹੜੇ ਫੀਚਰ ਹੈਗੇ ਆ ਔਰ ਕਿੱਦਾਂ ਦੀਆਂ ਗੱਡੀਆਂ ਹੈਗੀਆਂ। ਸੋ ਤੁਸੀਂ ਦੇਖ ਸਕਦੇ ਆ, ਆ ਇੱਕ ਵਾਈਟ ਕਲਰ ਦੀ ਗੱਡੀ ਇੱਧਰ ਖੜੀ ਹੈਗੀ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈਗੀ ਆ। ਇੱਧਰ ਵੀ ਇੱਕ ਖੜੀ ਹੈਗੀ ਆ, ਗ੍ਰੇ ਕਲਰ ਦੀ ਖੜੀ ਆ। ਇੱਧਰ ਇੱਕ ਖੜੀ ਆ ਬਰੀਜਾ, ਬਹੁਤ ਵਧੀਆ ਗੱਡੀ ਹੈਗੀ ਆ। ਔਰ ਉਹ ਸਾਰੀਆਂ ਹੀ ਗੱਡੀਆਂ ਜਿਹੜੀਆਂ ਇੱਕ ਨੰਬਰ ਕੰਡੀਸ਼ਨ ਦੀਆਂ ਹੈਗੀਆਂ, ਬਹੁਤ ਵਧੀਆ, ਲੱਗਦੀ ਨਹੀਂ ਹੈਗੀ ਕਿ ਗੱਡੀਆਂ ਇੱਕਦਮ ਰੰਗ ਵੀ ਜਿਹੜਾ ਇਹਨਾਂ ਦਾ ਪੂਰਾ ਵਧੀਆ ਹੈਗਾ ਆ। ਇੱਧਰ ਅਲਟੋ ਖੜੀ ਹੈਗੀ ਆ, ਸੋ ਇੱਧਰ ਨੋਵਾ ਖੜੀ ਹੈਗੀ ਆ। ਸੋ ਬਹੁਤ ਬੜ- ਵਧੀਆ ਗੱਡੀਆਂ ਹੈਗੀਆਂ ਵਾ। ਸੋ ਹੁਣ ਮੈਂ ਚੱਲਦਾ ਅੰਦਰ ਤੇ ਵੀਰ ਨਾਲ ਕਰਦਾ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਮੈਂ Alaf TV ਤੋਂ ਆਇਆ ਜੀ।
ਹਾਂਜੀ, ਹੋਰ ਜੀ।
ਸੋ ਵੀਰ ਜੀ, ਆਪਾਂ ਨੂੰ ਪਤਾ ਲੱਗਾ ਸੀ ਵੀ ਜਿੱਦਾਂ ਤੁਹਾਡਾ ਤੁਸੀਂ ਕਾਰ ਬਾਜ਼ਾਰ ਹਨਾ ਤੁਹਾਡਾ ਆਪਣਾ, ਤੇ ਆਪਾਂ ਤੁਹਾਡੇ ਕੋਲ ਗੱਡੀਆਂ ਬਾਰੇ ਨੌਲੇਜ ਲੈਣੀ ਵੀ ਜੇ ਸਾਡੇ ਕਿਸੇ ਭੈਣ ਨੇ, ਵੀਰ ਭਾਈ ਨੇ, ਕਿਸੇ ਨੇ ਆਉਣਾ ਹੋਵੇ, ਤੁਹਾਡੇ ਤੱਕ ਵੇਟ ਕਰਨਾ ਹੋਵੇ, ਤਾਂ ਸਾਨੂੰ ਗੱਡੀਆਂ ਬਾਰੇ ਜ਼ਰੂਰ ਜਾਣਕਾਰੀ ਦਿਓ ਤੇ ਆਪਾਂ ਚੱਲੀਏ ਬਾਹਰ, ਸਾਨੂੰ ਦੱਸੋ ਗੱਡੀਆਂ ਦੀ।
ਹਾਂਜੀ ਹਾਂਜੀ ਹਾਂਜੀ, ਆਓ ਜੀ। ਜੀ
ਹਾਂਜੀ ਵੀਰ ਜੀ, ਸਾਨੂੰ ਇਸ ਗੱਡੀ ਬਾਰੇ ਦੱਸੋ।
ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਹੈ ਚੌ ਤੇ ਚੌਦਾਂ ਚ ਆਰਸੀ ਬਣੀ ਹੋਈ ਹੈ।
ਜੀ ਜੀ।
ਦੋ ਹਜ਼ਾਰ ਤੇਰਾਂ ਪੈਟਰੋਲ ਵਰਜਨ ਕਾਰ ਹੈ, ਆਲ ਓਰੀਜਨਲ ਏਜੰਸੀ ਰਿਕਾਰਡ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ।
ਜੀ ਜੀ।
ਠੀਕ ਹੈ ਜੀ।
ਜੀ, ਇਹ ਕਿਹੜੀ ਗੱਡੀ ਹੈਗੀ ਹੈ?
ਇਹ ਡਿਜ਼ਾਇਰ ਹੈ ਜੀ।
ਇਹ ਡਿਜ਼ਾਇਰ ਹੈ ਜੀ।
ਹਾਂ, ਤੁਸੀਂ ਅੰਦਰੋਂ ਦੇਖੋ, ਬਿਲਕੁਲ ਨਵੀਂ ਕਾਰ ਹੈ।
ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਅੰਦਰ ਇਹਦੇ ਫੀਚਰ ਦੇਖੋ।
ਹਾਂਜੀ,
ਔਰ ਇੱਕ ਗੱਲ ਮੈਂ ਦੇਖੀ ਆ, ਗੱਡੀਆਂ ਮੈਂ ਸਾਰੀਆਂ ਗੱਡੀਆਂ ਦੇਖੀਆਂ, ਬਹੁਤ ਅੰਦਰੋਂ ਐਂ ਬਿਲਕੁਲ ਸਫਾਈ ਹੈਗੀ ਆ ਔਰ ਬੜੀਆਂ ਸਾਂਭ ਕੇ ਰੱਖੀਆਂ ਹੋਈਆਂ ਗੱਡੀਆਂ।
ਹਾਂ
ਇਹ ਇੱਕ ਵੀਰ ਜੀ ਕਹਿੰਦੇ ਕਿ ਅਸੀਂ ਲੈਂਦੇ ਉਹ ਗੱਡੀ ਆ ਜਿਹੜੀ ਸਾਫ਼ ਸੁਥਰੀ ਹੋਵੇ, ਤੇ ਅਸੀਂ ਉਹ ਕਬਾੜ ਜਿਹੜੀ ਗੱਡੀ ਉਹ ਅਸੀਂ ਲੈਂਦੇ ਨਹੀਂ ਹੈਗੇ।
ਹਾਂ,
ਸੋ ਤੁਸੀਂ ਦੇਖ ਸਕਦੇ ਹੋ ਗੱਡੀਆਂ ਬਿਲਕੁਲ ਸਾਫ਼ ਹੈਗੀਆਂ।
ਹਾਂਜੀ ਹਾਂਜੀ।
ਤੇ ਵੀਰ ਜੀ, ਸਾਨੂੰ ਆਹ ਗੱਡੀ ਬਾਰੇ ਦੱਸਿਓ ਜੀ।
ਦੋ ਹਜ਼ਾਰ ਸੋਲਾਂ ਮਾਡਲ ਆਈ ਟੈਨ ਗ੍ਰੈਂਡ, ਠੀਕ ਹੈ, ਆਲ ਓਰੀਜਨਲ ਏਜੰਸੀ ਰਿਕਾਰਡ ਹੈ, ਫਸਟ ਓਨਰ ਹੈ।
ਜੀ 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 ਜੀ
ਠੀਕ ਹੈ ਜੀ, ਪੈਟਰੋਲ ਵਰਜਨ ਦੇ ਵਿੱਚ ਹੈ, ਆਈ ਟੈਨ ਗ੍ਰੈਂਡ, ਟੱਚ ਪਲੇਅਰ, ਬੈਕਅਪ ਕੈਮਰਾ, ਦੋਨੋਂ ਚਾਬੀਆਂ।
ਜੀ ਜੀ ਜੀ
ਸਾਡੀ ਖਾਸੀਅਤ ਇੱਕ ਹੈਗੀ ਹੈ, ਦੋਨੋਂ ਚਾਬੀਆਂ ਗੱਡੀ ਦੇ ਨਾਲ ਦੇ ਨੇ।
ਜੀ। ਉਹ ਤਾਂ ਆਮ ਇੱਕ ਹੀ ਦਿੰਦੇ ਹਨਾ, ਕਹਿੰਦੇ ਪੁਰਾਣੀ ਗੱਡੀ ਆ ਜੀ ਅਸੀਂ
ਹਾਂ, ਇੱਕ ਵੀ ਕਈ ਵਾਰੀ ਇੱਕ ਵੀ, ਪਰ ਤਕਰੀਬਨ ਸਾਰੀ ਗੱਡੀ ਦੋ ਦੋ ਚਾਬੀਆਂ ਹੈਗੀਆਂ ਜੀ।
ਦੋ ਦੋ ਚਾਬੀਆਂ ਹੈਗੀਆਂ। ਠੀਕ ਹੈ ਜੀ। ਤੇ ਸਾਨੂੰ ਇੱਕ ਉਧਰੋਂ ਗ੍ਰੇ ਕਲਰ ਵੀ ਖੜੀ ਹੈਗੀ ਹੈ, ਇਹ ਦੱਸਿਓ ਜੀ ਕਿਹੜੀ ਗੱਡੀ।
ਹਾਂਜੀ ਹਾਂਜੀ ਵੀਰ ਜੀ, ਹਾਂ, ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਵਰਜਨ, ਵੀ ਡੀ ਆਈ, ਠੀਕ ਹੈ ਜੀ, ਫਸਟ ਓਨਰ, ਪੈਂਤੀ ਹਜ਼ਾਰ ਚੱਲੀ, ਠੀਕ ਹੈ ਜੀ।
ਜੀ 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 ਜੀ। ਜੀ।
ਇਹ ਵੀ ਆਲ ਓਰੀਜਨਲ ਏਜੰਸੀ ਰਿਕਾਰਡ ਹੈ, ਨਾਲ ਐਕਸੀਡੈਂਟ ਦੀ ਗਾਰੰਟੀ ਲਿਖ ਕੇ ਦਵਾਂਗੇ।
ਜੀ ਜੀ ਵੀਰ ਜੀ, ਤੁਸੀਂ ਮੈਂ ਦੇਖਿਆ ਤੁਸੀਂ ਜਿੰਨੀਆਂ ਵੀ ਗੱਡੀਆਂ ਦੇਖਣੀਆਂ ਸਾਫ਼ ਬਹੁਤ ਆ, ਸਾਫ਼ ਸਫਾਈ।
ਹਾਂਜੀ ਬਾਈ ਜੀ, ਦੇਖੋ ਅੱਜ ਜੇ ਚੀ- ਕਿਸੇ ਨੂੰ ਚੀਜ਼ ਚੰਗੀ ਦਵਾਂਗੇ ਤਾਂ ਹੀ ਕੱਲ ਨੂੰ ਕੋਈ ਵਾਪਸ ਆਊਗਾ। ਠੀਕ ਹੈ ਜੀ, ਪੈਸੇ ਦਾ ਕੰਮ ਆ, ਕੋਈ ਉਹ ਗੱਲ ਤੇ ਹੈਗੀ ਨਹੀਂ।
ਬਿਲਕੁਲ ਜੀ ਬਿਲਕੁਲ ਬਿਲਕੁਲ। ਕਲਰ ਸਾਰਿਆਂ ਦੇ ਮੈਂ ਗੱਡੀਆਂ ਦੇ ਦੇਖਿਆ ਬੜੇ ਪਿਆਰੇ ਆ, ਸਾਂਭ ਕੇ ਰੱਖੀਆਂ ਆ।
ਹਾਂ ਬਿਲਕੁਲ।
ਇੱਕ ਆਹ ਕਿਹੜੀ ਖੜੀ ਆ?
ਹਾਂਜੀ ਹਾਂ, ਬਰੀਜਾ ਬਾਜੀ ਦੋ ਹਜ਼ਾਰ ਤੇਈ ਮਾਡਲ ਹੈ, ਫਸਟ ਓਨਰ ਹੈ, ਤੀਹ ਹਜ਼ਾਰ ਚੱਲੀ ਹੈ।
ਬ੍ਰਿਜ ਆ ਜੀ। ਜੀ
ਏਜੰਸੀ ਰਿਕਾਰਡ ਇਹਦਾ ਛੱਬੀ ਹਜ਼ਾਰ ਦਾ, ਤੀਹ ਹਜ਼ਾਰ ਚੱਲੀ ਕਾਰ ਹੈ, ਸਨਰੂਫ ਵਾਲੀ ਕਾਰ ਹੈ, double air bag, A B S brake, ਸਭ ਕੁਝ ਹੈਗਾ ਇਹਦੇ 'ਚ।
ਜੀ ਜੀ ਜੀ।
ਹਾਂਜੀ, ਪੁਸ਼ ਬਟਨ ਸਟਾਰਟ ਹੈ ਵੀਰ ਜੀ, ਇਹ ਵੀ ਇੱਕ ਵਾਰੀ ਦਿਖਾਓ।
ਸੋ ਮੈਂ ਦੇਖਿਆ ਗੱਡੀ ਬਹੁਤ ਸ਼ਾਨਦਾਰ ਹੈ, ਟਾਇਰ ਇੱਕਦਮ ਨੰਬਰ ਇੱਕ ਟਾਇਰ ਹੈਗੇ ਜੀ ਇਹਦੇ।
ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ। ਹਾਂ, ਤੇਈ ਮਾਡਲ ਪੈਟਰੋਲ। ਹਾਂਜੀ,
ਔਰ ਅੰਦਰ ਦੇਖੋ ਇੰਟੀਰੀਅਰ ਬਿਲਕੁਲ ਬਹੁਤ ਵਧੀਆ, ਬਿਲਕੁਲ ਨਵੀਂ ਗੱਡੀ ਪਈ ਹੈ ਜੀ ਬਿਲਕੁਲ ਹਾਲੇ।
ਸਟੱਪਣੀ ਅਨਯੂਜ਼ ਹੈ ਭਾਜੀ ਇਹਦੀ।
ਔਰ ਤੁਸੀਂ ਦੇਖ ਸਕਦੇ ਅੰਦਰ ਬਿਲਕੁਲ ਫਰੈਸ਼ ਹੈਗੀ, ਬਹੁਤ ਸੋਹਣੀ ਗੱਡੀ ਹੈ ਜੀ। ਸੋ ਵੀਰ ਜੀ, ਮੇਰਾ ਇੱਕ ਤੁਹਾਨੂੰ ਹੋਰ ਸਵਾਲ ਹੈਗਾ ਜੀ ਕਿ ਜਿੱਦਾਂ ਮਤਲਬ ਕਿ ਕਿਸੇ ਕਸਟਮਰ ਨੇ ਜੇ ਗੱਡੀ ਲੈਣ ਆਉਣੀ ਹੋਵੇ ਹਨਾ, ਤੇ ਜਿੱਦਾਂ ਕਹਿੰਦੇ ਕਿ ਕੈਸ਼ ਦਿੰਦੇ ਕਿ ਜਾਂ ਇੱਥੇ ਹੋਰ ਵੀ ਕੋਈ ਫੈਸਿਲਿਟੀ ਉਪਲਬਧ ਹੈਗੀ ਆ?
ਹਾਂਜੀ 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 ਹਾਂਜੀ। ਨਹੀਂ ਨਹੀਂ ਬਾਈ ਜੀ, ਜਿੱਦਾਂ ਹੁਣ ਇਹ ਵਾਲੀ ਬਰੀਜਾ ਗੱਡੀ ਹੈ, ਬਰੀਜਾ ਗੱਡੀ ਹੈ ਦੋ ਹਜ਼ਾਰ ਤੇਈ ਮਾਡਲ, ਲੱਖ ਰੁਪਏ ਲੈ ਜਾਓ, ਗੱਡੀ ਲੈ ਜਾਓ, ਬਾਕੀ ਲੋਨ ਕਰਵਾ ਦੂੰਗਾ।
ਹਾਂਜੀ ਜੀ, ਮਤਲਬ ਲੋਨ ਦੀ ਫੈਸਿਲਿਟੀ ਹੈਗੀ ਜੀ।
ਲੋਨ ਦੀ ਫੈਸਿਲਿਟੀ ਹੈਗੀ ਬਾਜੀ ਸਾਡੇ ਕੋਲ।
ਜੀ ਜੀ।
ਹਾਂ ਬਿਲਕੁਲ।
ਸੋ ਆਹ ਜਿਹੜੀ ਗੱਡੀ ਜਿਹੜੀ ਇਹ ਖੜੀ ਹੈ
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਲੱਖ ਚੱਲੀ ਹੈ, ਫਸਟ ਓਨਰ ਹੈ, ਏਜੰਸੀ ਰਿਕਾਰਡ ਹੈ।
ਜੀ, ਇਹ ਗੱਡੀ ਹੈ ਕਿਹੜੀ ਹੈ, ਨਾਮ ਦੱਸੋ।
ਇਹ ਆਰਟੀਗਾ ਭਾਜੀ।
ਆਰਟੀਗਾ ਖੜੀ ਹੈ
ਹਾਂਜੀ, ਆਰਟੀਗਾ ਹੈ, ਹੁਸ਼ਿਆਰਪੁਰ ਨੰਬਰ ਹੈ, ਲੋਕਲ ਬੰਦੇ ਦੀ ਗੱਡੀ ਹੈ।
ਜੀ। ਜੀ
ਇਹ ਵੀ ਤੁਸੀਂ ਦੇਖ ਲਓ, ਤੇਰਾਂ ਮਾਡਲ ਹਿਸਾਬ ਨਾਲ ਗੱਡੀ ਖੜਕੀ ਹੁੰਦੀ। ਇਹ ਵੀ ਕਾਰ ਅੰਦਰ ਦੇਖੋ ਤੁਸੀਂ ਇੱਕ ਵਾਰ।
ਬਿਲਕੁਲ ਬਿਲਕੁਲ, ਮੈਂ ਉਹੀ ਦੇਖ ਰਿਹਾ ਸੀ ਵੀ ਤੁਸੀਂ ਜਿੰਨੀਆਂ ਗੱਡੀਆਂ ਲਈਆਂ ਇੱਕਦਮ ਸਾਫ਼ ਲਈਆਂ ਹੈਗੀਆਂ।
ਹਾਂ, ਇਹ ਦੇਖੋ ਇੱਕ ਮਿੰਟ।
ਸੋ ਕੰਮ ਜਿਹੜਾ ਵੀਰ ਹੋਣਾ ਦਾ ਇੱਕਦਮ ਵਧੀਆ ਹੈਗਾ, ਜਿੰਨੀਆਂ ਗੱਡੀਆਂ ਸਾਫ਼ ਸੁਥਰੀਆਂ ਆ।
ਹਾਂਜੀ,
ਔਰ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਦੇਖਣ ਵਾਲੇ
ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲ ਏਜੰਸੀ ਰਿਕਾਰਡ ਕਾਰ ਮਿਲੂਗੀ, ਉਸ ਤੋਂ ਉਪਰੰਤ ਐਕਸੀਡੈਂਟ ਦੀ ਗਰੰਟੀ ਦਊਂਗਾ।
ਜੀ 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 ਜੀ।
ਹਾਂਜੀ
ਮੈਂ ਸੋ ਸਾਰੇ ਭਰਾਵਾਂ ਨੂੰ ਅਪੀਲ ਕਰੂੰਗਾ ਵੀ ਜੇ ਕਿਸੇ ਨੇ ਗੱਡੀ ਲੈਣੀ ਹੈਗੀ ਆ, ਇੱਕ ਵਾਰੀ ਐੱਸ ਪੀ ਮੋਟਰ ਵਾਲਿਆਂ ਦੇ ਜ਼ਰੂਰ ਤੁਸੀਂ ਆ ਕੇ ਦੇਖਿਓ, ਔਰ ਮੈਂ ਯਕੀਨ ਨਾਲ ਕਹਿੰਦਾ ਕਿ ਤੁਸੀਂ ਬਿਲਕੁਲ ਤੁਹਾਡੀ ਤਸੱਲੀ ਹੋਊਗੀ, ਤੁਹਾਨੂੰ ਵਧੀਆ ਚੀਜ਼ ਮਿਲੂਗੀ।
ਹਾਂਜੀ ਹਾਂਜੀ
ਤੇ ਵੀਰ ਜੀ, ਇਹ ਗੱਡੀ ਕਿਹੜੀ ਇਹਦੇ ਬਾਰੇ ਦੱਸਿਓ ਜੀ।
ਹਾਂਜੀ। ਇਹ ਜੀ ਇਹ ਨਾਗਣੀ ਦਾ ਬੱਚਾ ਹੈ ਜੀ, ਅਲਟੋ ਇਹਨੂੰ ਕਹਿੰਦੇ ਆ।
ਜੀ, ਹਰ ਇੱਕ ਦੀ ਪਸੰਦ ਆ ਗੱਡੀ,
ਇਹ ਹਰ ਇੱਕ ਦੀ ਪਸੰਦ ਹੈ, ਹਰ ਇੱਕ ਦੀ ਪਸੰਦ ਹੈ। ਅਲਟੋ ਬੰਦ ਹੋਣ ਕਾਰਨ ਇਹ ਅਲਟੋ ਬਹੁਤ ਜ਼ਿਆਦਾ ਵਿਕ ਰਹੀ ਹੈ।
ਔਰ ਗੱਡੀਆਂ ਅਲਟੋ ਅੱਜ ਕੱਲ੍ਹ ਮਿਲ ਵੀ ਨਹੀਂ ਰਹੀਆਂ।
ਨਹੀਂ ਮਿਲਦੀਆਂ ਭਾਜੀ।
ਇਹ ਇਹ ਫਰੈਸ਼ ਪੀਸ ਆ, ਇਹ ਇਹਦੇ ਬਾਰੇ ਦੱਸੋ ਫਰੈਸ਼ ਜੀ।
K ਦਸ ਬਿਲਕੁਲ, ਇਹ ਦੋ ਹਜ਼ਾਰ ਤੇਈ ਮਾਡਲ ਹੈ, ਬਾਰਾਂ ਹਜ਼ਾਰ ਚੱਲੀ ਹੈ, ਏਜੰਸੀ ਰਿਕਾਰਡ ਹੈ, ਕੋਈ ਪੀਸ ਪੇਂਟ ਨਹੀਂ।
ਜੀ ਜੀ ਜੀ
ਤੁਸੀਂ ਕਾਰ ਦੇਖ ਲਓ, ਡਬਲ ਏਅਰ ਬੈਗ ਵਾਲੀ ਕਾਰ ਹੈ, ਡਬਲ ਏਅਰ ਬੈਗ ਵੀ ਹੈਗਾ ਜੀ।
ਜੀ। ਅੱਛਾ, ਡਬਲ ਏਅਰ ਬੈਗ ਆ ਜੀ। ਸੋ ਦੇਖ ਸਕਦੇ ਆ ਇਹ ਅਲਟੋ ਕੇ ਟੈਨ ਹੈਗੀ ਆ, ਔਰ ਡਬਲ ਕਹਿੰਦੇ ਜੀ ਇਹ ਏਅਰ ਬੈਗ ਲੱਗਾ ਹੈਗਾ ਵਾ, ਔਰ ਇੱਕਦਮ ਸਾਫ਼ ਸੁਥਰੀ ਗੱਡੀ ਪਈ ਆ। ਗੱਡੀਆਂ ਸਾਰੀਆਂ ਸ਼ਾਨਦਾਰ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਸੋ ਸਾਰੇ ਤੁਸੀਂ ਜਿਹੜੇ ਦੇਖ ਰਹੇ ਵੀਡੀਓ, ਇੱਕ ਵਾਰੀ ਜ਼ਰੂਰ ਜੇ ਕੋਈ ਵਿਜ਼ਿਟ ਕਰਨਾ ਚਾਹੁੰਦਾ ਵੀਰ ਤੱਕ ਆ ਕੇ ਦੇਖਿਓ, ਔਰ ਬਹੁਤ ਵਧੀਆ ਗੱਡੀਆਂ ਉਹਨਾਂ ਦੇ ਕੋਲ ਹੈਗੀਆਂ। ਸੋ ਜੇ ਕਿਸੇ ਵੀਰ ਨੇ ਭੈਣ ਕੇ ਵਿਜ਼ਿਟ ਕਰਨਾ ਵਾ ਗੱਡੀ ਦੇਖਣ ਵਾਸਤੇ ਜਾਂ ਲੈਣੀ ਹੈਗੀ ਆ, ਤੋ ਇਹਨਾਂ ਦੀ ਲੋਕੇਸ਼ਨ ਜਿਹੜੀ ਹੈਗੀ ਆ ਜੀ ਮਿਆਣੀ ਰੋਡ ਤੇ ਨੇੜੇ ਜਿਹੜਾ ਹੈਗਾ ਗਣਪਤੀ ਆਟੋ ਹੈਗਾ ਕੇਅਰ, ਉਹਨਾਂ ਦੀ ਦੁਕਾਨ ਹੈਗੀ, ਉਹ ਨਾਲ ਹੀ ਬਿਲਕੁਲ ਹੀ ਮਤਲਬ ਕਿ ਇਕੱਠੀ ਨਾਲ ਹੀ ਦੁਕਾਨ ਹੈਗੀ ਉਹਨਾਂ ਦੇ। ਸੋ ਵੀਰ ਜੀ, ਤੁਸੀਂ ਵੀ ਇੱਕ ਵਾਰੀ ਆਪਣੀ ਲੋਕੇਸ਼ਨ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ।
ਹਾਂਜੀ, ਇਹ ਅ, ਟਾਂਡਾ ਰੋਡ, ਅ, ਮਿਆਣੀ ਰੋਡ ਟਾਂਡਾ ਨੀਅਰ ਗਣਪਤੀ ਆਟੋ ਤੇ ਨਾਲ ਐਸਪੀ ਕਾਰ ਬਾਜ਼ਾਰ ਆ ਸਾਡਾ ਜੀ।
ਜੀ, ਜੀ ਜੀ
ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਸੌ ਬਾਈ ਪੰਝੱਤਰ ਤਿੰਨ ਅਠੱਤਰ।
ਜੀ ਜੀ
ਠੀਕ ਹੈ ਭਾਜੀ, ਤੇ ਬਾਕੀ ਤੁਸੀਂ ਆਓ ਤੇ ਗੱਡੀਆਂ ਲੈ ਕੇ ਜਾਓ।
ਜੀ। ਸੋ ਵੀਰ ਜੀ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਐਸ ਪੀ ਮੋਟਰ ਵਾਲੇ, ਜਿਨ੍ਹਾਂ ਨਾਲ ਆਪਾਂ ਅੱਜ ਗੱਲਬਾਤ ਕੀਤੀ ਹੈਗੀ ਆ। ਸੋ ਅੱਜ ਦੀ ਵੀਡੀਓ ਮੈਨੂੰ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।